ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੋ ਗਿਆ ਜੀ 7:20 ਦਾ ਤੇ ਆਪਾਂ ਰੈਡੀ ਹੋ ਗਏ ਆ। ਬਸ ਇੱਥੇ ਸੈਟਿੰਗ ਬੈਟਿੰਗ ਜੀ ਥੋੜ੍ਹੀ ਕਰ ਦਿੰਦੇ ਆ, ਕੱਪੜਾ ਲੱਤਾ ਜਿਹੜਾ ਚੱਕਣ ਵਾਲਾ ਹੁੰਦਾ ਚੱਕ ਜਾਈਦਾ ਗਾ, ਫਿਰ ਖਿਲਾਰਨ ਜਾਂ ਭੈੜਾ ਲੱਗਦਾ, ਸਾਰੇ ਆਪਾਂ ਸੈੱਟ ਕਰ ਜਾਂਦੇ ਹੁੰਦੇ ਜੇ ਤਾਂ ਬਹਿਣ ਆ ਜੇ ਤਾਂ ਕੀ ਕਹਿਣਾ, ਨਹੀਂ ਆਪਾਂ ਸਾਰਾ ਕੰਮ ਆ ਜਿਹੜਾ ਉਹਦਾ ਕਲੀਅਰ ਕਰ ਜਾਈਦਾ। ਤੇ ਰਾਤ ਵੀ ਜਿਹੜਾ ਸਾਰਿਆਂ ਨੂੰ ਪਤਾ ਹੀ ਹੈ ਵੀ ਮਾਹੌਲ ਹੈ ਜਿਹੜਾ ਸੁੱਖ ਸ਼ਾਂਤੀ ਦੀ ਰਹੀ, ਜਿਹੜਾ ਜੋ ਕੁਛ ਵੀ ਕਹਿੰਦੇ ਸੀ ਹੈ ਨਾ, ਲਾਈਟ ਜ਼ਰੂਰ ਗਈ ਆ ਬਟ ਸਭ ਕੁਛ ਠੀਕ ਰਿਹਾ, ਵਾਹਿਗੁਰੂ ਕਰਕੇ ਸਾਰਾ ਕੁਛ ਠੀਕ ਰਵੇ ਹੈ ਨਾ, ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਮਾਹੌਲ ਆ ਖਰਾਬ ਹੈ ਜਿਹੜਾ ਨਾ ਹੋਵੇ। ਤੇ ਲਓ ਜੀ, ਅੱਜ ਨਾ ਹਮਰੀਤ ਕੌਰ ਦੇ ਐਸਿਡ ਬਣਿਆ ਪਹਿਲਾਂ, ਛੋਟੇ ਛੋਟੇ ਜਵਾਕਾਂ ਦੇ ਤੇਜ਼ਾਬ ਬਣਨ ਲੱਗ ਗਿਆ ਤੇ ਕੀ ਬਣੂਗਾ ਹੁਣ, ਉਹਨੂੰ ਗੋਲੀ ਦਿੱਤੀ ਹੈ। ਲਓ ਜੀ, ਘੁੱਟ ਪਾਣੀ ਪੀ ਕੇ। ਲਓ ਜੀ, ਟਾਈਮ ਹੈ 3 ਦਾ ਤੇ ਮੌਸਮ ਹੈ ਜਿਹੜਾ ਅੱਜ ਫੇਰ ਖਰਾਬ ਹੋਇਆ ਪਿਆ। ਪਰ ਜਦੋਂ ਸਾਨੂੰ ਛੁੱਟੀ ਮਿਲੀ ਹੈ ਉਸ ਪਿੰਡ ਦਾ, ਯਾਨੀ ਕਿ ਮਹਿਮੇ ਸਰਕਾਰੀ ਸਵਾਈ ਮਹਿਮੇ ਬਹੁਤ ਮੀਂਹ ਸੀ, ਯਾਨੀ ਕਿ ਪੂਰੀ ਮੋਟੀ ਮੋਟੀ ਕਣੀ ਦਾ ਮੀਂਹ ਲੈ ਪਿਆ ਸੀ। ਜਿਉਂ ਹੀ ਪਿੰਡ ਟੱਪੇ ਤੇ ਇੱਧਰ ਆਪਣੇ ਪਿੰਡ ਕਨੀ ਕਣੀ ਵੀ ਨਹੀਂ, ਪੂਰਾ ਮੀਂਹ ਵੀ ਨਹੀਂ ਆਇਆ। ਲਓ ਜੀ, ਚਾਹ ਗਈ ਬਣ। ਇਹਦੇ ਚ ਕੀ ਵਾਲਿਆ? ਛੋਲੇ। ਲੋ ਜੀ, ਸਾਡੀ ਭੂਆ ਆ ਗਈ ਹੈ ਤੰਦੂਰ ਵਾਲੀ, ਤੇ ਤੰਦੂਰ ਤੇ ਰੋਟੀ ਲਾਉਣ ਵਾਲੀ ਭੂਆ ਆ ਗਈ। ਆਖਣਗੇ ਤੰਦੂਰ ਵਾਲੀ ਭੂਆ। ਤੰਦੂਰ ਤੇ ਰੋਟੀਆਂ ਲਵਾਵਾਂਗੇ ਤੇ ਪਰ ਲਹਾ ਤਾਂ ਅੱਜ ਲੈਂਦੇ ਹਨਾ ਮੰਮੀ, ਸ਼ਾਮ ਨੂੰ ਲਾ ਲੈਂਦੇ ਅਸੀਂ, ਤੇ ਮੌਸਮ ਹੀ ਖਰਾਬ ਬਣ ਗਿਆ। ਜੇ ਠੀਕ ਹੋ ਗਿਆ ਤਾਂ ਤੰਦੂਰ ਕੱਢ ਲਾਂਗੇ, ਫਿਰ ਅੱਜ ਤੁਹਾਡੇ ਨਾਲ ਤੰਦੂਰ ਵਾਲੀਆਂ ਰੋਟੀਆਂ ਕਰਾਂਗੇ ਸ਼ੇਅਰ, ਬਣਾਵਾਂਗੇ। ਤੇ ਹੈ ਹਾਂ, ਸੈਟਰਡੇ ਵਗੈਰਾ ਦੀ ਛੁੱਟੀ ਹੋਈ, ਛੁੱਟੀ ਵਾਲੇ ਦਿਨ ਆਪਾਂ ਸਵੇਰ ਬਣਾਵਾਂਗੇ ਪਰੌਂਠੇ ਆਲੂਆਂ ਵਾਲੇ। ਤੇ ਹੁਣ ਤਾਂ ਗੱਲ ਕਰ ਬਈ ਕੱਲ ਨੂੰ ਤਾਂ ਫਿਰ ਸਕੂਲ ਜਾਣਾ ਨਾ। ਭੂਆ ਜੀ ਅੰਦਰ ਬੈਠੇ, ਚਾਹ ਪਾਣੀ ਪੀ ਲਈਏ, ਫੇਰ ਮਿਲਾਵਾਂਗੇ ਭੂਆ ਜੀ ਨਾਲ, ਰੱਜ ਪੁੱਜ ਲਈਏ ਪਹਿਲਾਂ ਅਸੀਂ। ਭੂਆ ਜੀ ਆ ਗਈ ਸੀ 12 ਵਾਲੀ ਬੱਸ ਤੇ। ਫਿਰ ਉਸ ਜਗ੍ਹਾ ਦੇ ਉੱਤੇ ਚੌਂਕੜੀ ਦੇ ਉੱਤੇ ਆਪਾਂ ਤੰਦੂਰ ਧਰ ਲਾਂਗੇ, ਫਿਰ ਉੱਥੇ ਲੱਗਿਆ ਕਰਨੀ ਹੈ ਮਹਿਫਲ ਸਾਡੀ, ਹਨਾ ਬੀਬੀ? ਮੈਂ ਕਿਹਾ ਤੰਦੂਰ ਤੇ ਰੋਟੀ ਲਾਉਣ ਵਾਲੀ ਭੂਆ ਆ ਗਈ।
ਲਾ ਕੇ ਆਈ ਹੈ ਉੱਥੇ।
ਉੱਥੇ ਲਾ ਕੇ ਆਪਾਂ ਵੀ ਲਹਾਵਾਂਗੇ।
ਆਂਦੀ ਹੈ ਕਿ ਮੈਨੂੰ ਫੇਰ ਤਾਂ ਤੂੰ ਜਾ ਵੜੇਂਗੀ ਕਿ ਬਾਹਰ ਤਾਂ ਰੋਟੀਆਂ ਲਾ ਕੇ।
ਅੱਜ ਮੀਂਹ ਆਉਣ ਵਾਲਾ ਮੌਸਮ ਹੋ ਗਿਆ। ਅੱਛਾ।
ਮੌਸਮ ਬੜਾ ਸੋਹਣਾ ਹੈ, ਪਰ ਮੀਂਹ ਪਈ ਜਾਂਦਾ ਗਾ। ਮੰਮਾ ਇੱਧਰ ਝਾੜੂ ਲਗਾ ਰਹੇ ਸੀ, ਉਹ ਪਤਾ ਨਹੀਂ ਕੀ ਕਰਨ ਗਏ ਅੰਦਰ। ਅਸੀਂ ਖੇਡੀ ਜਾਂਦੇ ਸੀ।
ਉਹ ਸਾਡੇ ਕੋਲ ਭਾਂਡਿਆ ਉਹ ਧੋਂਦੀ ਸੀ ਕਿਉਂਕਿ ਨਾ ਉਹਨੂੰ ਰੇਤਾ ਲੱਗਿਆ ਪਿਆ ਸੀ।
ਕਾਸ ਨੂੰ?
ਉਹ ਜਿਹੜੀਆਂ ਅਸੀਂ ਖੇਡੀਆਂ ਨੇ ਚੀਜ਼ਾਂ ਨਾਲ।
ਲਓ ਜੀ, ਕਣਮਣਕਾਣੀ ਜੀ ਹੋ ਰਹੀ ਹੈ। ਤੇ ਪਹਿਲਾਂ ਹਨੇਰੀ ਆਈ ਸੀ ਜਦੋਂ ਸਕੂਲੋਂ ਆਏ ਸੀਗੇ, ਤਾਂ ਕਰਕੇ ਕਿਰਾ ਆਹ ਵਾਲਾ ਕੂੜਾ ਜਿਹੜਾ ਇਕੱਠਾ ਕਰਦੀ ਭੈੜਾ ਲੱਗਦਾ। ਪਹਿਲਾਂ ਤਾਂ ਅੰਦਰ ਬੈਠੀ ਸੀਗੀ, ਗੱਲਾਂ ਬਾਤਾਂ ਕਰੀ ਜਾਂਦੀ ਸੀ। ਭੂਆ ਜੀ ਆਪਦਾ ਕੋਈ ਸੀਰੀਅਲ ਦੇਖੀ ਜਾਂਦੇ ਅੰਦਰ ਬੈਠੇ। ਮੈਂ ਕਿਹਾ ਹੁਣ ਹਜੇ ਪੱਠਿਆਂ ਨੂੰ ਵੀ ਸੁਦੇਹਾ ਦੇਖ ਲਗੇ, ਵਧੂਗਾ ਕਿ ਘਟੂਗਾ, ਉਹਨੇ ਕੂੜਾ ਕੱਢ ਦਈਏ। ਖੇਡ ਹਟ ਗਏ?
ਨਹੀਂ, ਖੇਡਦੇ ਆ।
ਇਧਰੋਂ ਲੈਣਾ ਪੁੱਤ ਪਾਣੀ, ਨਾ ਡੋਲ।
ਲੈ ਦਨਾ। ਸਾਫ਼ ਕਰ ਲਿਓ, ਗੰਦੀ ਹੋਈ ਪਈ ਆ। ਰਹੋ। ਆਏ।
ਇਹ ਹੱਥ ਧੋਣੇ ਆ ਮੈਂ। ਉਧਰੋਂ ਲੈਟਰਿਨ ਬਾਥਰੂਮ ਕਰਨ ਵੜ ਗਈ, ਉਧਰੋਂ ਹਨੇਰੀ ਤੜਕੇ ਦੇ ਐਤਵਾਰ ਦੀ।
ਲਓ ਜੀ, 4:15 ਦਾ ਟਾਈਮ ਹੋ ਗਿਆ ਤੇ ਮੀਂਹ ਮੂੰਹ ਤਾਂ ਕਿਹੜਾ ਆਉਣਾ ਸੀਗਾ, ਹੁਮਸ ਜੀ ਕਰਕੇ ਰੱਬ ਚਲਾ ਗਿਆ। ਆਪਾਂ ਸਾਰੀ ਜਿਹੜੀ ਸਾਫ ਸਫਾਈ ਕਰਤੀ, ਇੱਧਰੋਂ ਵੀ ਕਰਦੀ, ਢੇਰੀਆਂ ਲਾਤੀਆਂ ਕਿਉਂਕਿ ਜ਼ਿਆਦਾ ਫਿਰ ਗਾਂਹ ਮਿੱਟੀ ਘੱਟਾ ਜਾਂਦਾ ਨਹੀਂ ਸੀ, ਤਾਂ ਕਰਕੇ ਹੁਣ ਮੈਂ ਢੇਰੀਆਂ ਚੱਕ ਕੇ ਫਿਰ ਵੀ ਪੱਠਿਆਂ ਦੀ ਡਿਊਟੀ ਹੈ ਜਿਹੜੀ ਰੋਜ਼ ਰੋਜ਼ ਦੀ ਆਪਣੀ ਹੈ ਨਾ, ਉਹ ਨਿਭਾਈਏ। ਤੇ ਘਰੇ ਹੈ ਨਹੀਂ ਤੇ ਜ਼ਿੰਮੇਵਾਰੀ ਆਪਣੀ ਹੈ। ਲਓ ਜੀ, 5 ਦਾ ਟਾਈਮ ਹੋ ਗਿਆ ਤੇ ਆਪਾਂ ਪੱਠਿਆਂ ਵਗੈਰਾ ਦਾ ਕੰਮ ਨਿਬੇੜ ਆਂਦਾ ਤੇ ਲਾਈਟ ਅੱਜ ਹੈ ਨਹੀਂ ਸੀਗੀ, ਹੁਣ ਆਈ ਹੈ। ਲਾਈਟ ਨਾਲ ਹੋਏ ਹੋਏ ਹਾਏ ਫੇਰ ਗਈ ਕਿ ਹੈਗੀ ਆ। ਲਓ ਜੀ, ਸਾਰਾ ਪਰਿਵਾਰ ਬਾਹਰ ਚੱਲਦੇ ਆਪਾਂ, ਪਰ ਜਦੋਂ ਕੈਮਰਾ ਅੱਗੇ ਕਰ ਲੈਂਦੇ ਹਾਂ ਨਾ ਫਿਰ ਚੁੱਪ ਹੋ ਜਾਂਦੇ, ਫਿਰ ਮੈਂ ਤਾਂ ਕਰਕੇ ਕੋਲੇ ਨਹੀਂ ਲੈ ਕੇ ਆਂਦੀ। ਬਾਪੂ ਜੀ ਬੈਠੇ ਆਏ, ਗੱਲਾਂ ਬਾਤਾਂ ਕਰੀ ਜਾਂਦੇ ਆ। ਤੇ ਲਾਈਟ ਆ ਗਈ, ਮੈਂ ਧੋਵਾਂ ਕੱਪੜੇ ਜਿੰਨੇ ਕੁ ਹੈਗੇ ਹੈਗੇ। ਤੇ ਬਾਕੀ ਇੱਕ ਮੈਂ ਵੇਟ ਕਰੀ ਜਾਂਦੀ ਹਾਂ ਸਮਰੀਤ ਦੇ ਡੈਡੀ ਦੀ, ਕਿਉਂਕਿ ਮੈਨੂੰ ਆਪਾਂ ਐਕਸਾਈਟਡ ਹੁੰਦੇ ਹਾਂ ਨਾ। ਸੂਟ ਹੈ ਵੈਸੇ ਮੇਰਾ ਨਹੀਂ ਹੈਗਾ, ਆਪਾਂ ਸੇਲ ਕਰਨ ਦੇ ਲਈ ਸੂਟ ਹੈ ਜਿਹੜਾ ਇੱਕ ਆਪਾਂ ਰੈਡੀ ਕਰਨਾ ਦਿੱਤਾ ਸੀ, ਉਹ ਆਪਣਾ ਸੂਟ ਰੈਡੀ ਹੋ ਗਿਆ, ਬਾਕੀ ਸੂਟ ਰੈਡੀ ਕਰਨੇ ਦਿੱਤੇ ਆ। ਜੇਕਰ ਕਿਸੇ ਭੈਣ ਨੂੰ ਹੈ ਨਾ ਉਹ ਸੂਟ ਪਸੰਦ ਹੋਇਆ ਤੇ ਕੋਈ ਜ਼ਿਆਦਾ ਕੋਸਟਲੀ ਨਹੀਂ ਹੈਗਾ ਗਾ, ਤੇ ਦਿਖਾਵਾਂਗੇ ਆਪਾਂ ਤੁਹਾਨੂੰ, ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣਾ, ਬਹੁਤ ਸੋਹਣਾ ਵੀ ਹੈ ਤੇ ਇਹ ਜਿੱਥੋਂ ਤੱਕ ਆਪਾਂ ਦੇਖਿਆ ਹੈਗਾ ਹੈ ਨਾ। ਤੇ ਬਸ ਹੁਣ ਉਹ ਆ ਰਹੇ ਆ ਰਸਤੇ ਦੇ ਵਿੱਚ, ਜਦੋਂ ਆ ਗਏ ਤੇ ਫਿਰ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਉਹ ਸੂਟ ਵੀ ਕਿੱਦਾਂ ਦਾ ਹਾਂ ਬਣ ਕੇ ਆਊਗਾ। ਆਪਾਂ ਥੋੜ੍ਹੀ ਜਿਹੀ ਝਲਕ ਲੈਂਦੇ ਹਾਂ ਭੂਆ ਜੀ ਵਰਗਿਆਂ ਦੀ, ਫਿਰ ਉਹ ਚੁੱਪ ਹੋ ਜਾਂਦੇ ਆ, ਫਿਰ ਬਾਪੂ ਝਾਕਣ ਲੱਗ ਜਾਂਦਾ।
ਸਾਡੇ ਨਾਲ ਪਸ਼ੂ ਵੀ ਸਾਡੇ ਘਰੇ ਆ ਜਾਂਦੇ ਹੱਥ ਨੂੰ, ਤੇ ਤੁਹਾਡੇ ਦਾ ਬੰਦਿਆਂ ਨੂੰ ਨਹੀਂ ਘਰਦਿਆਂ ਦੀ ਆਏ ਆ ਆਏ ਕਰਦੇ।
ਲੈ ਬਾਬਾ ਮੈਂ ਇੱਕ ਜਗੀਰ ਦਾ ਸਿਰ ਪਲੋਸਣਾ ਹੈ। ਤੇ ਆਂਦੇ ਲਿਆ ਨਾ ਅਗੇ ਬੰਦੇ ਵਾਲਾ ਡਲੇ ਧਰ ਲੈ, ਡਲੇ ਧਰ ਲੈ।
ਨਹੀਂ ਨਹੀਂ, ਮੈਂ ਉਹਨੂੰ ਆਖਿਆ, ਮੈਂ ਕਿਹਾ ਜਾ ਐਂ ਕਰ, ਤੇਰਾ ਨਰਮਾ ਉਹ ਸਵਾ ਮਣ ਨਰਮਾ ਚੁੱਕ ਲੈਂਦਾ ਸੀ।
ਉਹ ਤਾਂ ਬਹੁਤ ਝੁੱਟ ਸੀ।
ਮੈਂ ਕਿਹਾ ਤੇਰਾ ਨਰਮਾ ਸਵਾ ਮਣ ਚੁੱਕ ਦਿਆਂਗੇ।
ਹਾਂ।
ਤੇ ਜਾ, ਮੈਂ ਕਿਹਾ ਤੂੰ ਨਾ ਜਗੀਰੋ ਖੜੀ ਹੋ ਜਾ ਤੂੰ, ਤੇ ਨਾ ਤੂੰ ਜਗੀਰੋ ਦਾ ਸਿਰ ਹੁਣ ਜ਼ਿਆਦਾ ਪੌੜੀ ਲਿਆ।
ਹਾਂ, ਕਹਿੰਦਾ ਡਲੇ ਧਰ ਲੈ ਇੱਟਾਂ ਤੇ ਫਿਰ ਲਿਆ ਮੈਂ ਉੱਤੇ ਚੜ ਜੀ ਉਹਦੇ ਡਲੇ।
ਬਾਲਾ ਸੁੰਦਰ।
ਨਹੀਂ ਅਸੀਂ ਬੋਲਦੇ।
ਹਾਂਜੀ ਹਾਂਜੀ,
ਬੋਲਦੇ। ਜਾਂ ਤਾਂ ਉਦੋਂ ਦੇ ਭਾਂਡੇ ਭਾਂਡੇ ਫੇਰ ਮਾਂਜ ਲੈਂਦੀ, ਜਾਂ ਤਾਂ ਉਦੋਂ ਦੀ ਬਣਾ ਲੈਂਦੀ ਹੈ ਨਾ ਵੀ ਤੂੰ।
ਜਾਂ ਤਾਂ ਉਹਨਾਂ ਦੀ ਬਣਾ ਲੈਂਦੀ।
ਹਾਂ।
ਹਾਂ, ਆ ਲਾਈ ਬੈਠੀ ਹੈ।
ਹੂੰ।
ਹੁਣ ਦੁਬਾਰੇ ਗੱਲਾਂ ਉਹ ਕਿੱਥੇ ਹੁੰਦੀਆਂ?
ਹੋ ਬੁਗਲੇ, ਉਰੇ ਆ। ਬਣੀ ਜਾਂਦਾ।
ਹਾਂ।
ਇਹਨੂੰ ਬੀਬੀ ਨਾਲ ਹੀ ਜਾਂ ਤਾਂ ਤੂੰ ਦਾਰੂ ਪੀਣਾ ਹਟ ਜਾ, ਜਾਂ ਤੂੰ ਅੰਮ੍ਰਿਤਸਰ ਜਾਣਾ ਹੁਣ। ਹਾਂਜੀ, ਜਾਂ ਦਾਰੂ ਪੀ ਲੈ ਤੇ ਜਾਂ ਤੂੰ ਅੰਮ੍ਰਿਤਸਰ ਜਾਣ ਲੱਗ ਜਾ।
ਹਾਂ ਓਏ, ਇਹ ਬੜਾ ਭੈੜਾ ਮੁੰਡਾ ਹੈ।
ਫਿਰ ਤੂੰ ਦੋ ਕੰਮ ਨਾ ਨਾ ਕਰ ਤੇ ਨਾ ਤੂੰ ਅੰਮ੍ਰਿਤਸਰ ਜਾ। ਉਹ ਮੈਂ ਨਹੀਂ ਛਕਦਾ ਛਕਦਾ।
ਚਾਚਾ ਨੇ ਜਾਣਾ ਸੀਗਾ ਝੋਟੀ ਲੈ ਕੇ ਤੇ ਦਿਆਲੋ ਵਾਲੀ ਨਾ ਮੇਰਾ ਮੁੰਡਾ ਉੱਥੇ ਜਲੌਰਾ ਇਹਨਾਂ ਨਾਲ ਸੇਰੀ ਸੀ ਬੰਤੇ ਕਾ ਨਾ ਰਾਤ ਭਰ ਉੱਥੇ ਹੀ ਰਿਹਾ ਸੀ ਉਹ।
ਹਾਂ।
ਕਿਉਂਕਿ ਛੋਡੇ ਨਾਲ ਚਾਚੇ ਦਾ ਨਾਂ ਲੈ ਗਿਆ ਸੀ ਪਚੱਤਰ ਸਿਆਂ ਆਂਦਾ ਤੈਨੂੰ ਮੈਂ ਝੋਟੀ ਤੇ ਚੜਾ ਕੇ ਲੈ ਜੂ, ਮੈਂ ਤਾਂ ਝੋਟੀ ਲੈ ਕੇ ਜਾਣੀ ਹੈ, ਤੂੰ ਆ ਗੱਡੀ ਤੇ ਜਾ।
ਬਾਹਲਾ ਕਮਲ ਲਾਉਂਦੇ ਜਦੋਂ ਉਰੇ ਹੁੰਦਾ ਬਾਗਾ ਖੇਡਾਂ ਕਰਦੇ।
ਮੋ
ਇੱਕ ਜਲੌਰਾ, ਇੱਕ ਬਾਬੂ ਕਾ ਮੰਦਰ।
ਇੱਕ ਬਾਬੂ ਕਾ ਮੰਦਰ ਹੁੰਦਾ।
ਬਾਬੂ ਕਾ ਮੰਦਰ ਵੀ
ਤੇ ਇੱਕ ਬੇਬੇ ਦਾ
ਗਾਂ ਬਾਬੂ ਕੋ ਮੀਆਂ ਦਾ ਭੋਲਾ ਭੋਲਾ
ਨਹੀਂ ਨਹੀਂ,
ਭੋਲਾ ਵੀ ਸੀ
ਮੇਟ।
ਭੋਲਾ ਕਿਉਂ, ਬਾਬੂ ਕਾ ਮੰਦਰ ਵੀ ਆ ਬੀਬੀ ਅੰਬਣਾ ਆ ਤੂੰ ਕੁੜਤੀਆਂ ਜੀ ਕਿੱਦੇ ਲਾ ਲਈ।
ਗੱਲ ਤਾਂ ਸੁਣ। ਆਹ ਨੂੰ ਚਾਹ ਕਰਤੀ ਵੀ ਚਾਚੀ ਨੇ, ਚਾਹ ਕਰਕੇ ਫੜਾ ਤੀ।
ਹਾਂ
ਫੜਾ ਕੇ ਤੇ ਕਿ ਭਾਈ ਮੈਨੂੰ ਵਾਰੀ ਲੈ ਜਾਂਦਾ ਤੂੰ ਰੋਟੀ ਖਾਣੀ, ਤੇਰੀ ਮਾਸੀ ਦਾ ਨਰਮਾ ਚੁਗਣ ਗਏ ਸੀ, ਰੇਹ ਪਾਉਂਦੇ ਸੀ ਅਸੀਂ।
ਹਾਂ
ਮੈਂ ਕਿਹਾ ਨਹੀਂ, ਮੈਂ ਤਾਂ ਨਹੀਂ ਖਾਣੀ। ਉਹਨਾਂ ਨੇ ਰੋਟੀਆਂ ਪਾ ਲਈਆਂ, ਨਹੀਂ ਤਾਂ ਨਾ ਕਰੀ ਜਾਵੇ ਨਾ। ਉਹਦੇ ਤਾਂ ਦੋ ਕੋਟ ਪਾਏ ਆ।
ਹਾਂ।
ਆਹ ਮੰਦਰਾਂ ਦਾ ਇਹ ਭੋਲਾ ਦਾ ਨਾ ਇਹ ਸਿਆਲ ਚਾਚੀ ਅੰਬੋ ਮਰ ਜੂ, ਉਹਨੂੰ ਦੇਣੇ ਆ।
ਇਹ ਦੋਵੇਂ ਤੇ ਦੋਵੇਂ ਤੇ।
ਤੇ ਭਾਈ ਚਾਚੀ ਦਾ ਰੋਣ ਲੱਗ ਗਈ। ਮੈਂ ਕਿਹਾ ਮੈਨੂੰ ਤੁਸੀਂ ਮਾਰਦੇ ਆ। ਜੇ ਮੈਂ ਆਇਆ ਪਤਾ ਨੀ ਕੀ ਲੈਣ, ਮੈਂ ਕਿਹਾ ਬੁੜੀ ਰੋਈ ਜਾਂਦੀ ਆ, ਉਹ ਕੀ ਕਰਤਾ ਆ ਕਿ ਆਇਆ ਤਾਂ ਇਹਦੇ ਮੰਦਰ ਨੇ ਆਪੋ ਦੇ ਦੇ। ਚਾਚੀ ਮਰਨ ਤੋਂ ਬਹੁਤ ਡਰਦੀ ਸੀ।
ਬਾਲੀ।
ਹੂੰ।
ਰੋਣੀ ਲੱਗ ਜਾਂਦੀ ਸੀ ਤਾਂ।
ਜੇ ਕਿਸੇ ਦੇ ਬੈਠਣ ਜਾਣਾ, ਪਹਿਲਾਂ ਹੀ ਗੇੜੇ ਖਾਣ ਲੱਗ ਜਾਂਦੀ, ਕੰਧ ਨੂੰ ਹੱਥ ਪਾ ਕੇ। ਲੈ ਵੀ ਮੈਨੂੰ ਤਾਂ ਚੱਕਰ ਆਈ ਜਾਂਦੇ, ਤੂੰ ਹੀ ਜਾ ਆ।
ਜਾਂਦੀ ਨਹੀਂ ਸੀ ਕਿਸੇ ਦੇ, ਐਂ ਤਾਂ ਨਹੀਂ ਸੀ ਵੀ ਦੋ ਦੋ ਜਾ ਵੜਦੀ। ਹਾਂ
ਚੱਲ ਤੂੰ ਬੈਠਿਆ, ਮੈਂ ਤੇਰੇ ਆਉਂਦੀ ਦਾਲ ਦੂਲ ਚੀਰ ਦੂੰ।
ਇਹ ਵੇਖ ਲਾ ਬਿੰਦਰੇ, 3 ਮਹੀਨੇ ਕੱਢੀ ਪਾਣੀ ਤੇ ਰਹੀ।
ਹਾਂ, ਪਾਣੀ ਤੇਰੀ ਵੇਖ ਲੈ। ਹਾਂ
ਜ਼ਿਆਦੇ ਰਹੀ।
ਜੀਤੋ ਨੂੰ ਬੋਲ ਮਾਰਦੀ ਮੈਨੂੰ, ਜੀਤੋ ਨੂੰ ਮੈਨੂੰ, ਤੇ ਤੇਰਾ ਅੰਦਾ ਖਾਨੀ ਕੀ ਬਾਕਰ ਲੱਗੀ ਆ।
ਹੂੰ
ਆਹੋ।
ਤੇ ਤੈਨੂੰ ਮੈਂ ਭੱਜ ਕੇ ਪਿਆ, ਮੈਂ ਕਿਹਾ ਤੈਥੋਂ ਪਿਆ ਵੀ ਨਹੀਂ ਜਾਂਦਾ ਜੱਕ ਨਾਲ। ਉਹ ਹੁਣ ਤਾਂ ਪਿਆ
ਹਾਂ
ਮਰਨ ਮਰਨ ਵਾਲੇ ਦਿਨ ਭੋਲੀ ਨੂੰ ਆਂਦੀ,
ਖੜੇ, ਮੈਂ ਕਿਹਾ ਪਾਣੀ ਸਾਰੀ ਰਾਤ ਮੱਘੀ ਪਾਣੀ ਦੀ ਪੀ ਜਾਂਦੀ।
ਹਾਂ
ਜਿੱਦੇ ਮਰੀ ਐ ਭੋਲੀ ਨੂੰ ਆਂਦੀ, ਅੱਜ ਤੂੰ ਆਪਦੇ ਘਰੋਂ ਪਾਣੀ ਲਿਆ ਦੇ ਤੇ ਫਿਰ ਮੈਂ ਤੇਰੀਆਂ ਕੁੜੀਆਂ ਦਾ ਚਰਖਾ ਕੱਤਿਆ ਕਰੂੰ।
ਹਾਂ।
ਤੇ ਆਥਣ ਨੂੰ ਮਰ ਗਈ ਉਹਦੇ।
ਆਥਣ ਨੂੰ ਨਹੀਂ, ਰਾਤ ਨੂੰ ਮਰੀਏ ਤੇ 12 ਵਜੇ
ਰਾਤ ਨਹੀਂ,
ਆਥਣ ਸੀ ਜੇ
ਬਸ ਉਹ ਆਪਣੀ ਲਖਵੀਰ ਦਾ ਸ਼ਗਨ ਪਿਆ
ਨਹੀਂ,
ਸ਼ਗਨ ਪਾ ਕੇ ਮੁੜ ਗਏ ਸੀ ਉਹ।
ਦੇ।
9-10 ਵਜੇ ਮੁੱਕੀ ਹੈ।
ਹਾਂ, ਉਹ ਸ਼ਗਨ।
10।
ਪਰ ਉਹਦੇ ਹਾਂ ਪੁਲਿਸ ਨਹੀਂ ਸੀ।
ਜਦੋਂ ਬਲੌਗ ਬਣਦਾ ਦੇਖ ਲੈਂਦੇ ਉਦੋਂ ਸੰਗ ਜਾਂਦੇ ਆ। ਪਹਿਲਾਂ ਇੰਨਾ ਕਿ ਜਦ ਰੌਲਾ ਪਾਈ ਜਾਂਦੇ ਸੀ ਨਾ, ਗੱਲਾਂ ਬਾਤਾਂ ਪੁਰਾਣੀਆਂ ਸੁਣਾਈ ਜਾਂਦੇ ਸੀ, ਦੇਖ ਕੇ ਚੁੱਪ ਹੋ ਜਾਂਦੇ ਆ, ਹਨਾ।
ਹੱਥ ਨਾ ਮਾਰਨਾ।
ਖਬਰਾਂ ਸੁਣੀ ਜਾਂਦੀ। ਹਾਂ, ਜਿਹੜੇ ਬਾਰਡਰ ਵਾਲੇ।
ਹਾਂਜੀ, ਇੱਥੇ ਟਾਈਮ ਸੀਗਾ ਜੀ 5, 5:30 ਦਾ ਹੋ ਗਿਆ ਸੀਗਾ ਸ਼ਾਇਦ, ਅਤੇ ਭੂਆ ਜੀ ਦੇ ਹੱਥ 'ਚੋਂ ਅੱਜ ਕਰਦ ਨਹੀਂ ਗਈ। ਅੱਜ ਬੀਬੀ ਨੇ ਵੀ ਕਰਦ ਦਾ ਖਹਿੜਾ ਛੁਡਾ ਲਿਆ, ਭੂਆ ਜੀ ਨੂੰ ਫੜਾਤੀ ਕਰਦ। ਲਓ ਜੀ, ਉਹਦੇ ਆਪਾਂ ਨੂੰ ਪੇਠੇ ਦੀ ਰੈਸਪੀ ਨਹੀਂ ਦੱਸਿਆ ਗਿਆ ਸੀਗਾ ਅਤੇ ਅੱਜ ਆਪਾਂ ਦੱਸਦੇ ਹਾਂ। ਦੇਖੋ ਇੱਧਰ ਪਿਆਜ਼ ਦੇ ਵਿੱਚ ਜਿਹੜੇ ਉਬਾਲੇ ਹੋਏ ਜਿਹੜੇ ਕਾਲੇ ਛੋਲੇ ਆਪਾਂ ਪਾ ਲਏ ਸੀਗੇ। ਜਦੋਂ ਥੋੜ੍ਹਾ ਜਿਹਾ ਸੇਕ ਲੱਗ ਜਾਂਦਾ ਹੈ ਨਾ, ਫਿਰ ਆਪਾਂ ਲੂਣ ਮਿਰਚ ਵਗੈਰਾ ਜਿਹੜਾ ਸਾਰਾ ਕੁਛ ਇਹਦੇ 'ਚ ਮਿਕਸ ਕਰ ਲਿਆ ਸੀਗਾ, ਨਹੀਂ ਤਾਂ ਆਪਾਂ ਨਾਲ ਦੀ ਨਾਲ ਹੀ ਦੱਸੀ ਜਾਂਦੇ ਹੈ ਨਾ। ਅਤੇ ਫਿਰ ਇੱਥੇ ਫਿਰ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ, ਫਿਰ ਤਾਂ ਕਰਕੇ ਆਪਾਂ ਵਾਇਸ ਜਿਹੜੀ ਓਵਰ ਕਰਤੀ। ਦੇਖੋ ਜਿਹੜੇ ਕਾਲੇ ਛੋਲੇ ਆਪਾਂ ਨੂੰ ਪਹਿਲਾਂ ਉਬਾਲ ਕੇ ਰੱਖਣੇ ਪੈਂਦੇ, ਕਿਉਂਕਿ ਫਿਰ ਪੇਠਾ ਤਾਂ ਜਿਹੜਾ ਥੋੜ੍ਹੇ ਜਿਹੇ ਨਾਲ ਹੈ ਨਾ ਬਣ ਜਾਂਦਾ ਅਤੇ ਫਿਰ ਇਹ ਕੱਚੇ ਰਹਿ ਜਾਂਦੇ ਆ, ਤਾਂ ਕਰਕੇ ਪਹਿਲਾਂ ਹੀ ਆਪਦੇ ਉਬਾਲ ਕੇ ਰੱਖ ਲਏ ਅਤੇ ਫਿਰ ਜਿਹੜੇ ਪਿਆਜ਼ ਦੇ ਨਾਲ ਵਿੱਚ ਹੀ ਇਹਨੂੰ ਸੇਕ ਲਵਾਈ ਜਾਵੇ। ਅਤੇ ਇਸ ਤੋਂ ਬਾਅਦ ਹੈ ਜਿਹੜਾ ਪੇਠਾ ਪੈਂਦਾ ਗਾ। ਆਹ ਛੋਲੇ ਕੱਢ ਕੇ ਰੱਖਤੇ ਸੀ ਬੱਚਿਆਂ ਵਾਸਤੇ, ਕਿਉਂਕਿ ਜਿੱਦੇ ਉਬਾਲੇ ਹੁੰਦੇ ਆ ਤਾਂ ਫਿਰ ਬੱਚੇ ਭਾਲਦੇ ਆ ਹੈ ਨਾ ਖਾਣ ਦੇ ਲਈ। ਲਓ ਜੀ, ਇੱਧਰ ਆਪਾਂ ਕੱਢਤਾ ਤੰਦੂਰ। ਆਪਾਂ ਕਿਹਾ ਸੀ ਵੀ ਜਿਸ ਦਿਨ ਭੂਆ ਜੀ ਆ ਗਈ ਉਸ ਦਿਨ ਹੀ ਆਪਾਂ ਤੰਦੂਰ ਹੈ ਜਿਹੜਾ ਕੱਢ ਦੇਣਾ ਅਤੇ ਸ਼ਾਮ ਨੂੰ ਬਣਾਵਾਂਗੇ ਆਪਾਂ ਤੰਦੂਰ 'ਤੇ ਰੋਟੀ। ਅਤੇ ਕੱਪੜੇ ਵਗੈਰਾ ਮੇਰੇ ਧੋਤੇ ਗਏ ਸੀਗੇ। ਅਤੇ ਲਓ ਜੀ, ਇੱਥੇ ਪੇਠਾ ਜਿਹੜਾ ਮਸਾਲੇ ਦੇ ਵਿੱਚ ਪਾਤਾ ਅਤੇ ਬਸ ਐਂ ਕਰਕੇ ਜਿਹੜਾ ਹੌਲੀ ਹੌਲੀ ਸੇਕ ਲੱਗੀ ਜਾਊਗਾ ਮੱਠਾ ਮੱਠਾ ਜਿਹਾ। ਅਤੇ ਇਸ ਤੋਂ ਬਾਅਦ ਹੈ ਜਿਹੜੀ ਮੰਮੀ ਰੋਟੀ ਵੱਲ ਗਏ ਸੀਗੇ। ਲਓ ਜੀ, ਜਿਸ ਸੂਟ ਦੀ ਆਪਾਂ ਨੂੰ ਵੇਟ ਸੀਗੀ, ਉਹ ਵਾਲਾ ਜਿਹੜਾ ਸੂਟ ਆਪਣਾ ਰੈਡੀ ਹੋ ਕੇ ਆ ਗਿਆ। ਦੇਖੋ ਜੀ, ਆਹ ਵਾਲਾ ਕਲਰ ਹੈ, ਥੋੜ੍ਹਾ ਜਿਹਾ ਡਾਰਕ ਆ ਰਿਹਾ, ਇਦੋਂ ਲਾਈਟ ਹੈ ਸੂਟ। ਤੁਸੀਂ ਕੱਪੜਾ ਦੇਖ ਲਓ, ਇਹ ਹੈਗਾ ਜੀ ਖਾਦੀ ਕਾਟਨ ਦੇ ਉੱਪਰ ਬਣਿਆ ਹੋਇਆ ਹੈਗਾ। ਆਹ ਵਾਲਾ ਜਿਹੜਾ ਘੇਰਾ ਜਾਣੀ ਕਿ 24 ਇੰਚ ਤੱਕ ਹੈ, ਯਾਨੀ ਕਿ ਆਹ ਵਾਲੀਆਂ ਜਿਹੜੀਆਂ ਬੂਟੀਆਂ ਨੀਚੇ ਬਣੀਆਂ ਹੋਈਆਂ, ਆਹ ਵਾਲੀਆਂ ਆਪਣੀਆਂ ਉੱਪਰ ਯਾਨੀ ਕਿ ਹਿੱਪ ਦੇ ਨੀਚੇ ਥੋੜ੍ਹਾ ਜਿਹਾ ਆ ਜਾਣਗੀਆਂ, ਜਾਣੀ ਕਿ ਦੇਖ ਲਓ, ਤੁਸੀਂ ਖੁਦ ਦੇਖ ਸਕਦੇ ਹੋ ਕੱਪੜਾ ਵੀ ਨੇੜਿਓਂ ਤੇ ਵਰਕ ਵੀ ਬਹੁਤ ਜ਼ਿਆਦਾ ਸਫਾਈ ਹੈ। ਇਹ ਇੱਦਾਂ ਹੀ ਜਿਹੜੀ ਵਰਕ ਤੁਹਾਨੂੰ ਬਾਹਾਂ ਤੇ ਮਿਲੂਗੀ। ਆਹ ਦੇਖੋ ਜੀ, ਆਹ ਵਾਲੀ ਬਾਹਾਂ ਦੇ ਉੱਤੇ ਵਰਕ ਹੈਗੀ, ਦੋਨਾਂ ਬਾਹਾਂ ਦੇ ਉੱਤੇ ਜੇ ਤੇ ਨੀਚੇ ਘੇਰੇ ਤੇ ਆ ਜੂਗੀ ਜੀ। ਮੇਰੇ ਕੋਲੇ ਹੁਣ ਸਮਰੀਤ ਹੈ ਨਹੀਂ, ਮੈਂ ਬੁਲਾਉਣੀ ਆ, ਮੈਂ ਲਾ ਕੇ ਦਿਖਾਉਂਗੀ ਤੁਹਾਨੂੰ ਕਿ ਕਿੱਦਾਂ ਵਰਕ ਆਊਗੀ। ਇਦੋਂ ਥੋੜ੍ਹਾ ਜਿਹਾ ਲਾਈਟ ਹੈ ਜੀ ਕਲਰ, ਥੋੜ੍ਹਾ ਜਿਹਾ ਡਾਰਕ ਆ ਰਿਹਾ ਇਹਦੇ ਵਿੱਚ, ਇੱਦਾਂ ਦਾ ਕਲਰ ਹੈ ਨਹੀਂ, ਲਾਈਟ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਗਾ। ਅਗਰ ਜੇਕਰ ਕਿਸੇ ਭੈਣ ਨੂੰ ਇਹ ਵਾਲਾ ਸੂਟ ਪਸੰਦ ਆ ਹੈ ਨਾ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਤੁਸੀਂ ਦੱਸ ਸਕਦੇ ਹੋ। 6239350986 ਆਪਣਾ ਫੋਨ ਨੰਬਰ ਇਸ 'ਤੇ ਤੁਸੀਂ ਦੱਸ ਦਿਓ ਤੇ ਤੁਸੀਂ ਕਿਸੇ ਵੀ ਕਲਰ ਤੇ ਜਿਹੜੇ ਇਹ ਸੂਟ ਹੈ ਤੁਸੀਂ ਆਪਦਾ ਤਿਆਰ ਕਰਵਾ ਸਕਦੇ ਹੋ। ਇੱਕ ਮਿੰਟ, ਮੈਂ ਸਮਰੀਤ ਨੂੰ ਬੁਲਾਉਣੀ ਆ ਤੇ ਦਿਖਾਉਣੀ ਆ ਕਿ ਕਿੱਦਾਂ ਸੂਟ ਦੀ ਜਿਹੜੀ ਇਹ ਵਰਕ ਆਊਗੀ। ਸੂਟ ਆਊਗਾ ਆਪਣੇ, ਯਾਨੀ ਕਿ ਇਹ ਤਾਂ ਮੈਂ ਉੱਪਰੋਂ ਫੋਲਡ ਕਰ ਲਿਆ, ਜਿੱਦੀ ਤੁਹਾਡੀ ਲੈਂਥ ਦਾ ਕੋਈ ਚੱਕਰ ਨਹੀਂ ਹੈਗਾ ਜੀ, ਇਹਦੇ ਵਿੱਚ ਕਿਹੜਾ ਕੋਈ ਗਲੇ ਦੀ ਵਰਕ ਹੈ ਹਨਾ। ਇਸੇ ਤਰ੍ਹਾਂ ਕਰਕੇ ਜਿਹੜੀ ਆਹ ਵਾਲੀ ਪੱਟੀ ਹੈ, ਲਾਈਨ ਹੈ ਕਹਿ ਸਕਦੇ ਆਪਾਂ, ਇਹ ਵਾਲੀ ਆਪਣੀ ਇਸ ਚੀਜ਼ ਤੇ ਆਊਗੀ ਤੇ ਆਹ ਵਰਕ ਇੱਥੇ ਆਊਗੀ। ਯਾਨੀ ਕਿ ਆਹ ਚੀਜ਼ ਹੈ ਨਾ ਜਿਹੜੀ ਵਰਕ ਕੀਤੀ ਹੋਈ ਹੈ, ਇਹ 24 ਇੰਚ ਤੱਕ ਤੁਸੀਂ ਜਿਹਦਾ ਵੀ ਘੇਰਾ ਹਨਾ ਰੱਖ ਸਕਦੇ ਹੋ। ਨਹੀਂ ਤਾਂ ਜੇਕਰ ਕਿਸੇ ਦਾ ਘੱਟ ਆ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਤਾਂ ਵਿੱਚ ਫੋਲਡ ਹੀ ਹੋ ਜਾਣਾ। ਇੱਦਾਂ ਜਿਹੜੇ ਸੂਟ ਦੀ ਵਰਕ ਆਊਗੀ, ਬਹੁਤ ਸੋਹਣਾ ਸਿੰਪਲ ਦਾ ਸਿੰਪਲ ਸਿੰਪਲ ਸੋਬਰ ਸੂਟ ਹੈ ਤੇ ਇਹੀ ਵਰਕ ਹੈ ਜਿਹੜੀ ਇਹਦੀ ਜੀ ਬਾਹਾਂ ਦੇ ਉੱਤੇ ਆਊਗੀ। ਦੇਖੋ, ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈ ਹਨਾ। ਤੁਸੀਂ ਬਾਕੀ ਤੁਹਾਡੀ ਇੱਛਾ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਹੈ ਜਿਹੜਾ ਹਨਾ ਸੂਟ ਨੂੰ ਤੁਸੀਂ ਵਰਕ ਕਰਵਾ ਸਕਦੇ ਹੋ ਕਿੱਦਾਂ ਦਾ ਵੀ। ਇੱਦਾਂ ਦਾ ਜੇਕਰ ਤੁਸੀਂ ਕਲਰ ਹੋਰ ਲੈਣਾ, ਡਿਜ਼ਾਈਨ ਇਹ ਪਵਾਉਣਾ ਹਨਾ ਸੂਟ ਦਾ, ਤਾਂ ਤੁਸੀਂ ਸੂਟ ਆਪਦਾ ਤਿਆਰ ਕਰਵਾ ਸਕਦੇ ਹੋ। ਲਓ ਜੀ, ਸਬਜ਼ੀ ਹੈ ਜਿਹੜੀ ਬਸ ਪੱਕੀ ਪਈ ਹੈ ਯਾਨੀ ਕਿ, ਤੇ ਹੁਣ ਇਹਦੇ ਵਿੱਚ ਆਪਾਂ ਇੰਨਾ ਕੁ ਗੁੜ ਪਾਉਣੇ ਹੁੰਦੇ ਆ, ਮਿੱਠੀ ਜਿਹੀ ਜਿਹੜੀ ਸਬਜ਼ੀ ਬਣ ਜਾਂਦੀ ਹੈ।
ਕਿਹਦੀ ਆ?
ਅੱਜ ਭੂਆ ਵਿਚਾਰੀ ਜਦੋਂ ਦੀ ਆਈ ਹੈ, ਭੂਆ ਦੇ ਹੱਥ ਚੋਂ ਕਰਦੀ ਨਹੀਂ ਜਾਂਦੀ। ਬੀਬੀ ਨੇ ਅੱਜ ਜਿਹੜੀ ਜ਼ਿੰਮੇਵਾਰੀ ਹੈ ਸਾਰੀ ਭੂਆ ਜੀ ਨੂੰ ਸੰਭਾਤੀ। ਲਓ ਜੀ, ਹੁਣ ਚੱਕੀਏ ਆਪਾਂ ਬਾਲਣ ਤੇ ਤੰਦੂਰ ਤਪਾਈਏ।
ਤੰਦੂਰ ਦੀਆਂ ਰੋਟੀਆਂ ਖਾਵਾਂਗੇ।
ਰਾਤ ਨੂੰ ਆਏ ਕਰੀਏ ਸੁੱਤੀ ਪਈ।
ਧੂੰਆਂ ਹੀ ਧੂੰਆਂ ਹੋ ਗਿਆ।
ਹਾਂ, ਸਾਡੇ ਥੋੜੀ ਹੁੰਦੀ ਆ। ਉਹ ਮੈਂ ਫਿਰ ਬੰਦ ਹੀ ਕਰ ਦੇ। ਆਹ ਕੀ ਤੇਰੀ ਸਬਜ਼ੀ।
ਦਵਾਈ ਨੂੰ ਚੱਕ ਕੇ ਰੱਖਿਆ।
ਤੰਦੂਰ ਤੇ ਮਿੱਟੀ ਲਾਉਣ ਵਾਲੀ ਹੈ। ਹੈਂ, ਲੈ ਆਓ, ਲੈ ਆਓ।
ਕੀ ਸਬਜ਼ੀ?
ਮੈਂ ਥੋੜੇ ਦਿਨ ਹੋ ਗਏ ਉਹਦੇ ਵਲੌਗ 'ਚ ਕਹਿ ਕੇ
ਬਸ ਆ ਤੇ ਉਹ
ਆਹੋ।
ਵੀ ਜਿੱਦਾਂ ਮਨਦੀਪ ਭੂਆ ਆਈ।
ਆਖੀ ਜਾਂਦਾ ਸੀ, ਸਹਿ ਜਾਂਦਾ ਤੂੰ ਆਖੀ ਜਾਂਦੀ ਸੀ। ਮੈਂ ਕਿਹਾ ਮੈਂ ਕੋਲ ਆਖੀ ਜਾਂਦੀ ਸੀ ਮੈਂ ਰਮਣ ਵੀ ਭੂਆ ਵੇਖ ਕੇ ਜਾ ਕੇ ਵੇਖ ਲਈ। ਮੈਂ ਕਿਹਾ ਨਹੀਂ ਚਮਚਾ ਲਿਆ।
ਪਤਾ ਨਹੀਂ ਮਤ।
ਇਹ ਦੇਖ ਮੈਂ ਤਰਦੀ ਹੈ। ਆ ਦਾਣਾ ਪਿਆ।
ਲਓ ਜੀ, ਤੰਦੂਰ ਹੈ ਜਿਹੜਾ ਆਪਣਾ ਤਪ ਗਿਆ। ਇਹਦੇ 'ਚ ਕਲੀਅਰ ਨਹੀਂ ਦਿਖਾਈ ਜਾਂਦਾ, ਦੇਖੋ ਰੈੱਡ ਰੈੱਡ।
ਦਾਲ ਤਾਂ ਫਿਰ ਪਹਿਲਾਂ ਹੋਣੀ ਮੈਨੂੰ।
ਲਓ ਜੀ, ਲੈ ਕੇ ਵਾਹਿਗੁਰੂ ਦੇ ਨਾਂ ਤੇ ਲਾਤੀ ਭੂਆ ਜੀ ਨੇ ਰੋਟੀ।
ਬਸ ਬੜੇ ਸਮੇਂ ਅੰਦਰ ਕੋਈ ਲੋੜ ਨਹੀਂ ਕਿ ਲੋੜ ਆ ਜੀ?
ਨਾ।
ਸਾਰੇ ਹੋ ਗਏ ਪੇੜੇ? ਲਾ ਪੋਣਾ ਲਾ ਲਓ, ਰੋਟੀਆਂ ਲਾਉਂ।
ਚਮਚਾ ਲਿਆ।
ਚਮਚਾ ਲੱਕੜ ਦਾ ਕਿ ਲੋਹੇ ਦਾ?
ਲੋਹੇ ਦਾ। ਲੱਕੜ ਦਾ ਤੈਨੂੰ ਸੁੰਡ ਲਾ।
ਲੱਕੜ ਦੇ ਨਾਲ ਮੰਮੀ ਚੱਕਦੀ ਆ।
ਚਮਚਾ ਹੀ ਭਣੇ ਪਵਾ ਸਾਰਾ ਜੇ।
Red red. ਬੈਠੀਆਂ ਨਬੂਰੀਆਂ ਰੋਟੀ ਚੁੱਪੜਨ ਨੂੰ। ਮੈਂ ਵੀ ਲਾਵਾਂ, ਆ ਤਾਂ ਰੜ ਗਈ।
ਬਸ ਲਾਉਣ ਦੀ ਕੋਸ਼ਿਸ਼ ਕਰ ਤੂੰ।
ਲਾਵਾਂ ਮੈਂ?
ਲਾਵੇਂਗੀ?
ਪੋਣਾ ਲਾ ਲਾ ਲੈਣੀ ਹੱਥ ਤੇ ਲਾ ਦੂੰਗੀ।
ਚਮਚੇ ਦਾ ਫਾਇਦਾ।
ਚਿਮਟੇ ਨਾਲ।
ਹੱਥ ਮਚਾਉਂਗਾ ਤੁਸੀਂ।
ਇੱਥੇ ਰੱਖ ਲਓ।
ਚੱਲ ਮੈਂ ਤਾਂ ਫੜਾਉਣੀ ਆ ਬੀਬੀ ਨੂੰ।
ਫੜਾ ਦੇ, ਫੜਾ ਦੇ। ਪੱਤੀਆਂ ਪੁੱਤੀਆਂ ਫੜਾ ਸਾਰਿਆਂ ਨੂੰ ਜਿਹਨੇ ਜਿਹਨੂੰ ਫੜਾਉਣੀਆਂ।
200 ਆ।
ਤਾਂ ਕੀ ਜਾਏ ਚੋਪੜ ਕੇ।
ਮਿਰਚਾਂ ਖੜੇ ਹੈ ਸਿੰਮੂ ਤਾਂ
ਨਾ ਹੁਣ ਲੱਗ ਗਿਆ ਹੁਣ।
ਇੱਧਰ ਦੇਖ ਲੈ ਬੂਰਿਆ।
ਘਰੇ ਗਿਆ, ਉੱਥੇ ਠੇਕੇਦਾਰ ਨੂੰ ਘਰੇ ਗਿਆ, ਨਹਾਉਣ ਨੂਣ ਲੱਗ ਗਿਆ ਹੁਣ।
ਸਲਾਦ ਚੀਰਨਾ ਹਜੇ ਤਾਂ।
ਉਹਦਾ ਮੈਂ ਤੈਨੂੰ ਆਖਿਆ ਤੂੰ ਆਖ ਠੰਡਾ ਧਰਿਆ, ਠੰਡਾ ਤਾਂ ਚੀਰ ਕੇ ਵੀ ਧਰ ਦਿੰਦੀ।
ਹੁਣ ਤਾਂ ਮੈਂ ਤਾਂ ਆਇਆ ਆਖਿਆ ਮੈਂ ਧੋ ਕੇ ਰੱਖ ਕੇ ਆਈ ਹਾਂ ਹਜੇ ਤਾਂ ਮੈਂ ਆਇਆ। ਲੈ ਅੱਜ ਧਰੀ ਚੱਲ, ਨਾਲ ਦੀ ਨਾਲ ਉੱਤੋਂ ਪੋਣਾ ਮੋੜੀ ਚੱਲੀ, ਚੰਗਾ। ਹਾਂ।
ਫਿਰ ਸੋਚਿਆ ਕਿ ਆਂਟੀ ਬਣਾਉਣੀ ਆ ਵੀ ਚੂੜੀਆਂ ਬਣਾਉਣੀ ਆ।
ਆਹ
ਲੈ
ਇਹਨਾਂ ਦੇ।
ਇਹ ਮੋੜ ਜਾ।
ਘੋਰ ਕੇ ਮੱਥੇ ਦੀ ਆ ਗਈ।
ਬਸ ਬਸ ਬਸ।
ਲੋਕਾਂ ਦੀ ਅੱਗ ਲੱਗ ਗਈ ਯਾਰ।
ਮੰਮੀ, ਦਾਦੀ ਰੋਟੀ ਲੈ ਲੈ। ਹਾਂਜੀ ਮੰਮੀ, ਮੈਨੂੰ ਚੱਪੜ ਕੇ ਮੈਂ ਕਿਵੇਂ ਗਈ ਜਾਂਦੇ ਤੁਸੀਂ?
ਤੁਸੀਂ ਚੁੱਪੜੋਗੇ?
ਹਾਂ, ਮੈਂ ਚੁੱਪੜ ਕੇ ਗਈ ਹਾਂ। ਮੈਂ ਚੱਪੜ ਕੇ ਇੰਨੀਆਂ ਸਾਰੀਆਂ ਚੱਪੜਦੀਆਂ, ਮੈਂ ਚੱਪੜ ਕੇ ਰੱਖੀਆਂ ਨੇ ਮੈਂ ਸਭ ਵਿੱਚ।
10 ਮਿੰਟਾਂ 'ਚ ਰੋਟੀਆਂ ਜਿਹੜੀਆਂ ਲੈ ਗਏ।
ਮੰਮੀ, ਮੈਨੂੰ ਰੋਟੀ ਦੀ ਜਾਂਦੀ, ਮੈਂ ਚੱਪੜ ਜਾਨੀ ਆ।
ਬਸ 10-15 ਮਿੰਟ ਲੱਗੇ ਹੋਣਗੇ ਹਨਾ?
ਹਾਂ, 10-15 ਮਿੰਟ ਲੱਗੇ।
ਥੋੜਾ ਕਿ ਮਿੰਟ ਹੀ ਲੱਗਿਆ ਨੇ ਬਣਾਉਣ ਲਈ।
ਤੰਦੂਰ ਤਾਂ ਪੈਸੇ ਇਸ ਲਈ ਗੰਗਾ।
ਦੇਖੋ, ਸਾਰਾ ਆਟਾ ਖਤਮ ਹੋ ਗਿਆ। ਬਸ ਮੈਂ ਚੋਪੜਦਾ ਰੋਟੀਆਂ।
ਨਹੀਂ, ਇਹ ਅੱਗ ਦਾ ਅੱਗ ਕਰਕੇ ਤੇ ਘੱਟ ਮੇਰਾ ਬੋਲਣਾ ਮੇਰਾ ਖਾਣਾ ਹੀ।
ਚੋਪੜਦੀ ਹਾਂ।
ਬਾਹਲੀ ਨਾ ਚੋਪੜੀ ਬੇਟੇ।
ਓਕੇ ਮੰਮਾ।
ਅੱਜ ਆ ਜੂ ਆਪ ਹੀ ਆ ਗਿਆ ਨਾ, ਕਹਿੰਦਾ ਲਵ ਮੀਤ ਨੇ ਕਰਾ।
ਲਓ ਜੀ, ਰੋਟੀਆਂ ਆਪਣੇ ਬਣ ਗਈਆਂ ਤੇ ਸਬਜ਼ੀ ਵੀ ਜਿਹੜੀ ਦੇਖੋ ਬਣ ਕੇ ਤਿਆਰ ਆ। ਭੰਡਾਰਾ ਚੱਲੀ ਜਾਂਦਾ, ਸਾਰਿਆਂ ਨੂੰ ਰੋਟੀ ਫੜਾਈ ਜਾਂਦੇ ਆ। ਇਹਨੂੰ ਵਿਚਾਰੀ ਨੂੰ ਨਵਰੀਤ ਸਮਰੀਤ ਨੂੰ ਫੇਰ ਖੰਘ ਜੀ ਹੋ ਗਈ, ਕਿਉਂਕਿ ਪਕੌੜੀਆਂ ਵਗੈਰਾ ਖਾਣ ਲੱਗੀ, ਗਲਤੀ ਇਹਨਾਂ ਦੀ ਹੈ। ਤੇ ਸਬਜ਼ੀ ਇੰਨੀ ਵਧੀਆ ਹੈ ਨਾ, ਟੇਸਟੀ ਹੈਗੀ, ਤੇ ਉਹ ਖਾਣੀ ਨਹੀਂ। ਕੀ ਖਾਣਾ ਹੈ? ਮੈਂ ਕਿਹਾ ਖਾ ਮਿਰਚ ਦਾ ਅਚਾਰ, ਕਹਿੰਦੀ ਅੰਬ। ਮੈਂ ਕਿਹਾ ਅੰਬ ਦਾ ਅਚਾਰ ਨਹੀਂ ਖਾਣਾ। ਲਓ ਜੀ, ਵੈਸੇ ਕੰਮ ਤਾਂ ਬਹੁਤ ਛੇਤੀ ਨਿਬੜ ਗਿਆ ਜਦੋਂ ਤੰਦੂਰ ਤਪ ਜੇ। ਚਲੋ ਸਾਰੇ ਖਾਈ ਜਾਂਦੇ, ਫਿਰ ਆਪਾਂ ਖਾਣੇ ਹੈ। ਲੈ ਮੈਂ ਕੱਢ ਕੇ ਦੇਵਾਂ, ਤੁਹਾਨੂੰ ਤਾਂ ਚਾਹੀ ਹੁੰਦਾ।
ਮੈਂ ਤਾਂ ਲਿਬੜਿਆ।
ਪਰ ਭੂਆ ਜੀ ਰੋਟੀ, ਭੂਆ ਜੀ ਦੇ ਹੱਥ ਦੇ ਨਾ ਕਿਸੇ ਦੇ ਹੱਥ ਹੁੰਦਾ ਹਨਾ, ਰੋਟੀ ਪੋਲੀ ਬਣਦੀ ਹੈ। ਗਿਣਵੇਂ 15 ਮਿੰਟਾਂ ਦੇ ਵਿੱਚ ਦੇਖ ਲਓ ਰੋਟੀ।
ਆ ਲੈ ਲੈ ਬੇਟਾ।
ਪੁੱਤ, ਹਵਾ ਜੀ ਨਾਲ ਲਵਾ, ਠਰ ਰੋਟੀ ਬਸ ਉਨੀ ਕੱਢੋ ਜਿੰਨੀ ਖਾਣੀ ਹੈ।
ਆ ਲੈ ਲਾ, ਆ ਲੈ ਲਾ।
ਪੂਰੀਆਂ ਨੂੰ ਲੱਗਦੀ ਆ।
ਹੈਂ?
ਪੂਰੀਆਂ ਨੂੰ ਲੱਗਦੀ ਆ ਕਦੀ ਕਦੀ।